ਬੰਟੀ ਜੀ, ਅ, ਤੁਸੀਂ ਕਹਿ ਰਹੇ ਹੋ ਕਿ ਨੈਸ਼ਨਲ ਪਾਰਟੀਆਂ ਦੇ ਵਿੱਚ ਕੱਖ ਨਹੀਂ ਗਾ, ਕਿਉਂਕਿ ਲਗਾਤਾਰ ਤੁਸੀਂ ਦਸ ਸਾਲ ਜਿਹੜਾ ਨੈਸ਼ਨਲ ਪਾਰਟੀ ਦੇ ਨਾਲ ਹੀ ਰਹੇ ਹੋ ਗੱਠਜੋੜ ਦੇ ਵਿੱਚ, ਉਦੋਂ ਫਿਰ ਉਹਦੇ 'ਚ ਕੀ ਇਹੋ ਜਿਹਾ ਖਾਸ ਚੀਜ਼ ਸੀ ਜਿਹੜੇ ਤੁਹਾਨੂੰ ਮਜਬੂਰੀ ਹੋ ਗਈ ਨਾਲ ਜੁੜਨ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਈ ਥਾਂ ਤੇ, ਪ੍ਰਧਾਨ ਸਾਹਿਬ ਨੇ ਸਪਸ਼ਟ ਕੀਤਾ ਕਿ ਬੀਜੇਪੀ ਉਹ ਨਹੀਂ ਰਹੀ ਜੋ ਅਟਲ ਬਿਹਾਰੀ ਵਾਜਪਾਈ ਸਾਹਿਬ ਵੇਲੇ ਤੇ ਅਡਵਾਨੀ ਸਾਹਿਬ ਵੇਲੇ ਸੀ। ਜਿੰਨੀ ਦੇਰ ਸ਼੍ਰੋਮਣੀ ਅਕਾਲੀ ਦਲ ਨਾਲ ਰਿਹਾ ਉਹਨਾਂ ਦੇ, ਅਸੀਂ ਪੰਜਾਬ ਵਿਰੋਧੀ ਕੋਈ ਵੀ ਕਿਸਾਨੀ ਵਿਰੋਧੀ ਫੈਸਲਾ ਉਹਨਾਂ ਨੂੰ ਨਹੀਂ ਲੈਣ ਦਿੱਤਾ। ਪੰਜਾਬ ਦੇ ਪਾਣੀਆਂ ਦਾ ਬਿੱਲ ਉਸ ਵੇਲੇ ਵੀ ਪਾਰਲੀਮੈਂਟ 'ਚ ਲਿਆਉਣਾ ਸੀ, ਸਾਡੀ ਆਪੋਜੀਸ਼ਨ ਕਰਕੇ ਉਹ ਰੋਕਿਆ ਗਿਆ। ਜਦੋਂ ਉਹਨਾਂ ਨੇ, ਦੇਖੋ, ਇੱਕ ਨਾ ਅੰਗਰੇਜ਼ੀ 'ਚ ਕਹਾਵਤ ਹੈ, power corrupts, absolute power corrupts absolutely. ਜਦੋਂ ਇੰਨੀ ਅੰਨੀ ਸ਼ਕਤੀ ਇੱਕ ਬੰਦੇ ਦੇ ਹੱਥ 'ਚ ਆ ਜਾਂਦੀ ਹੈ, ਫਿਰ ਉਹ ਆਪਦੇ ਆਪ ਨੂੰ ਨਾ ਕਈ ਵਾਰੀ ਖੁਦਾ ਸਮਝਣ ਲੱਗ ਜਾਂਦਾ। ਉਦੋਂ ਫਿਰ ਉਹਨੂੰ ਬਾਕੀ ਸਾਰੇ ਬਹੁਤ ਛੋਟੇ ਲੱਗਣ ਲੱਗ ਜਾਂਦੇ। ਇਹ ਭੁੱਲ ਜਾਂਦਾ ਕਿ ਇਹ ਮੇਰੇ ਬੰਦੇ ਮੇਰੇ ਨਾਲ ਕਿਹੜੇ ਵੇਲੇ ਦੇ ਸਾਥੀ ਰਹੇ। ਸੋ ਜਦੋਂ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਦਾ ਸਾਨੂੰ ਲੱਗਿਆ ਇਹਨਾਂ ਨਾਲ ਰਹਿ ਕੇ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਉਸ ਵੇਲੇ ਅਸੀਂ ਛੱਡਤਾ। So those were different times, now it's time.
Bunty ਜੀ, ਮੰਨ ਲਓ ਕੱਲ੍ਹ ਨੂੰ ਹਰਸਿਮਰਤ ਜੀ ਜਿੱਤ ਜਾਂਦੇ ਨੇ ਜਾਂ ਕੋਈ ਹੋਰ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਜਿੱਤ ਜਾਂਦੇ ਨੇ, ਤਾਂ ਸੈਂਟਰ ਦੇ ਵਿੱਚ ਜਿਹਦੀ ਵੀ ਸਰਕਾਰ ਬਣੀ, ਚਾਹੇ ਭਾਜਪਾ ਦੀ ਬਣਦੀ ਹੈ, ਚਾਹੇ ਇੰਡੀਆ ਗੱਠਜੋੜ ਦੀ ਬਣਦੀ ਹੈ, ਕੀ ਫਿਰ ਮਦਦ ਤੁਸੀਂ ਕਰੋਗੇ ਨਹੀਂ ਜੇ ਮੰਗਣਗੇ?
ਅਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਾਂਗੇ। ਇੱਕ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ, ਹੁਣ ਵੀ ਜਦੋਂ ਇਲੈਕਸ਼ਨ 'ਚ ਜਾਣ ਤੋਂ ਪਹਿਲਾਂ ਕਈ ਵਾਰੀ ਤੁਸੀਂ ਪੰਜ ਭਾਰਤ ਦੇ ਹੋਮ ਮਿਨਿਸਟਰ ਦੀਆਂ ਵੀ ਸਟੇਟਮੈਂਟਸ ਸੁਣੀਆਂ ਹੋਣੀਆਂ ਕਿ हमारी बात चीत चल रही है अकाली दल के साथ, दो तीन दिन में फैसला आ जाएगा। ਉਹ ਕਿਉਂ ਨਹੀਂ ਸਿਰੇ ਚੜ੍ਹੀ? ਕਿਉਂਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਸਪਸ਼ਟ ਸਟੈਂਡ ਸੀ। ਆਹ ਮੁੱਦੇ ਪੰਜਾਬ ਦੇ ਆ, ਆਹ ਮੁੱਦੇ ਸਿੱਖ ਕੌਮ ਦੇ ਆ, ਇਹਨਾਂ ਨੂੰ ਹੱਲ ਕਰੋਗੇ ਤਾਂ ਅੱਗੇ ਗੱਲ ਚੱਲੂ ਚੱਲੂਗੀ। ਉਹ ਸੀਟਾਂ ਤੇ ਫਿਰਦੇ ਸੀ। ਮੁੱਦੇ ਕੀ ਸੀ? ਐਮਐਸਪੀ ਦਾ ਵਾਅਦਾ ਕੀਤਾ ਹੋਇਆ ਲਿਖਤੀ, ਉਹਨੂੰ ਇੰਪਲੀਮੈਂਟ ਕਰੋ। ਕਿਸਾਨਾਂ ਤੇ ਕੇਸ ਜਿਹੜੇ ਦਰਜ ਕੀਤੇ ਆ ਉਹ ਵਾਪਸ ਲਓ। ਲਖੀਮਪੁਰ ਖੀਰੀ ਦੇ ਦੋਸ਼ੀਆਂ ਤੇ ਐਕਸ਼ਨ ਲਓ। ਬੰਦੀ ਸਿੰਘ ਛੱਡੋ। ਸਾਡੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਬੰਦ ਕਰੋ। ਪੰਜਾਬ ਦਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਸਾਡੇ ਕੋਲੇ ਕੋਈ ਬੰਦਰਗਾਹ ਨਹੀਂ ਹੈ, ਗੁਜਰਾਤ ਕੋਲੇ ਹੈਗੀ ਹੈ ਬੰਦਰਗਾਹ ਤੋਂ ਉਹ ਰੈਵਨਿਊ ਅਰਨ ਕਰਦੇ ਆ। ਪੰਜਾਬ ਦਾ ਬਾਰਡਰ ਹੈ ਪਾਕਿਸਤਾਨ ਨਾਲ, ਵਾਹਗਾ ਤੇ ਹੁਸੈਨੀਵਾਲਾ ਨੂੰ ਟ੍ਰੇਡ ਵਾਸਤੇ ਕਿਉਂ ਨਹੀਂ ਖੋਲ੍ਹਦੇ? ਜੇ ਗੁਜਰਾਤ ਦੇ ਬੰਦਰਗਾਹ ਰਾਹੀਂ ਟ੍ਰੇਡ ਹੋ ਸਕਦਾ ਹੈ ਤੇ ਫਿਰ ਸਾਡੇ ਬਾਰਡਰ ਰਾਹੀਂ ਕਿਉਂ ਨਹੀਂ ਹੋ ਸਕਦਾ? ਪੰਜਾਬ ਦਾ ਕਿਸਾਨ ਜਿਹਦੀ ਫਸਲ ਅੱਜ ਇੱਥੇ ਦਸ ਰੁਪਈਆਂ ਦੀ ਹੈ, ਪਾਕਿਸਤਾਨ 'ਚ ਜਾ ਕੇ ਤੀਹ ਰੁਪਈਆਂ ਦੀ ਵਿਕਦੀ ਹੈ, why should he be denied that opportunity? ਸੋ ਬੜਾ ਸਪਸ਼ਟ ਸਟੈਂਡ ਹੈ ਜੀ, ਏਕਲਾ ਚਲੂ ਵਾਲੀ ਗੱਲ ਹੈ। ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦਿੰਦੇ ਹੋਏ ਪਾਰਲੀਮੈਂਟ ਦੇ ਵਿੱਚ ਲੜਾਈ ਲੜਾਂਗੇ।